ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ। ਉਹਨਾਂ ਨੇ ਜੋ ਹੰਭਲਾ ਮਾਰ ਰਹੇ ਹੈ ਅੰਮ੍ਰਿਤਪਾਲ ਵੀਰੇ ਲਈ, ਬਈ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਲਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਲਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ, ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ NSA ਲਾਈ ਹੈ, ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਭਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ। ਉਹਨਾਂ ਨੇ ਜੋ ਹੰਭਲਾ ਮਾਰ ਰਹੇ ਹੈ ਅੰਮ੍ਰਿਤਪਾਲ ਵੀਰੇ ਲਈ, ਬਈ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਲਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਲਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ, ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ NSA ਲਾਈ ਹੈ, ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਭਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਜਸਪ੍ਰੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਕਿ ਅਮਰੀਕਾ ਦੇ ਵਿੱਚ ਵਕੀਲ ਨੇ। ਉਹਨਾਂ ਨੇ ਜੋ ਹੰਭਲਾ ਮਾਰ ਰਹੇ ਹੈ ਅੰਮ੍ਰਿਤਪਾਲ ਵੀਰੇ ਲਈ, ਬਈ ਉਹਨੂੰ ਛੇਤੀ ਤੋਂ ਛੇਤੀ ਜੇਲ੍ਹ ਚੋਂ ਬਾਹਰ ਕੱਢਿਆ ਜਾਵੇ। ਉਹਨਾਂ ਨੇ ਐਮਪੀਜ਼, ਅਮਰੀਕਾ ਦੇ ਐਮਪੀਜ਼ ਤੋਂ ਵੀ ਟਾਈਮ ਲਿੱਤਾ ਹੈ, ਵਾਈਸ ਪ੍ਰੈਜ਼ੀਡੈਂਟ ਤੋਂ ਵੀ ਟਾਈਮ ਲਿੱਤਾ ਹੈ, ਤਾਂ ਕਿ ਕੋਈ ਨਾ ਕੋਈ ਕਾਰਵਾਈ ਕਰਕੇ ਆਪਾਂ ਅੰਮ੍ਰਿਤਪਾਲ ਨੂੰ ਬਾਹਰ ਕਢਾਈਏ ਛੇਤੀ ਤੋਂ ਛੇਤੀ। ਕਿਉਂਕਿ ਗੱਲ ਇਹ ਹੈ ਵੀ ਅੰਮ੍ਰਿਤਪਾਲ ਕੋਲੇ ਕੋਈ ਐਸੀ ਚੀਜ਼ ਨਹੀਂ ਬਰਾਮਦ ਹੋਈ, ਨਾ ਆਰਮ, ਨਾ ਐਮੂਨੀਸ਼ਨ, ਨਾ ਉਹਦੇ ਕਿਸੇ ਐਸੇ ਕੋਈ ਲਿੰਕ ਬਰਾਮਦ ਹੋਏ ਆ, ਫਿਰ ਵੀ ਉਸ ਤੇ NSA ਲਾਈ ਹੈ, ਜਿਹੜੀ ਕਿ ਨਹੀਂ ਬਣਦੀ। ਤੇ ਬਾਕੀ ਉਹ ਆਪਣੇ ਜਸਪ੍ਰੀਤ ਸਿੰਘ ਜੋ ਅਮਰੀਕਾ ਦੇ ਵਕੀਲ ਨੇ, ਬਹੁਤ ਹੰਭਲਾ ਮਾਰੀ ਜਾਂਦੇ ਆ, ਤੇ ਮੈਂ ਉਹਨਾਂ ਦਾ ਬਹੁਤ ਖਾਸ ਤੌਰ ਤੇ ਧੰਨਵਾਦੀ ਹਾਂ, ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਉਪਰਾਲਾ ਕਰ ਰਹੇ ਆ ਅੰਮ੍ਰਿਤਪਾਲ ਵਾਸਤੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।